ਹਵਾਰਾ ਸਾਹਿਬ ਨੇ ਨਾ ਕਦੇ ਬੇਨਤੀ ਸਰਕਾਰਾਂ ਨੂੰ ਕਰਨੀਆਂ ਨਾ ਇਹਨਾਂ ਤੇ ਥੱਲੇ ਲੱਗਣਾ ਉਹ ਚੜ੍ਹਦੀ ਕਲਾ ਚ ਨੇ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਚ ਰਹਿਣਗੇ ਸੌਮ ਦੇ ਅਣਮੋਲ ਹੀਰਿਆਂ ਨੂੰ ਇੰਨਾ ਰੋਲਿਆ ਜਾ ਰਿਹਾ ਹੈ ਪੂਰੀ ਸਜਾਵਾਂ ਕਰਨ ਦੇ ਬਾਵਜੂਦ ਉਹਨਾਂ ਨੂੰ ਰਿਹਾਨ ਨਹੀਂ ਕੀਤਾ ਜਾ ਰਿਹਾ ਬੰਦੀ ਸਿੰਘਾਂ ਨੂੰ ਤੇ ਮੈਂ ਕਹੂੰਗਾ ਮਨੁੱਖਤਾ ਦਾ ਇੱਕ ਮਿਆਰ ਇਹਨਾਂ ਨੀਚਾ ਕਿਰ ਗਿਆ ਕਾਦੀਆਂ ਥੋਡੀਆਂ ਇਹ ਡੈਮੋਕਰੇਸੀਆਂ ਨੇ ਕਾਦੀਆਂ ਥੋਡੀਆਂ ਸਰਕਾਰਾਂ ਨੇ ਇਹਨਾਂ ਸੋਚਿਓ ਕਿ ਇਹ ਸਦਾ ਹੀ ਰਾਜ ਰਹਿਣੇ ਨੇ ਰਾਜ ਨੇਚਰਲ ਸਦਾ ਗੁਰੂ ਦਾ ਗੁਰੂ ਦੀ ਫੌਜ ਦਾ ਇਸ ਕਰਕੇ ਇਸ ਨੂੰ ਚੇਤਾਵਨੀ ਵੀ ਲੈ ਲਿਓ ਜਗਤਾਰ ਸਿੰਘ ਹਵਾਰਾ ਦੇ ਨਾਲ ਇਹ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਦੱਸਿਆ ਕਿ ਉਹਨਾਂ ਦੇ ਮਾਤਾ ਦੀ ਹਾਲਤ ਕਾਫੀ ਨਾਜ਼ੁਕ ਹੈ ਤੇ ਜਿਸ ਤੋਂ ਬਾਅਦ ਉਹ ਉਥੇ ਹੀ ਗੁਰਜੀਤ ਸਿੰਘ ਤਲਵੰਡੀ ਅੱਜ ਉਹਨਾਂ ਦੇ ਨਾਲ ਜਿਹੜੇ ਕਿ ਮੁਲਾਕਾਤ ਕਰਨ ਦੇ ਲਈ ਪਹੁੰਚੇ ਤੇ ਦੁੱਝੇ ਪਾਸੇ ਉਹਨਾਂ ਨੇ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਸਰਕਾਰ ਨੂੰ ਜਿਹੜਾ ਕਿ ਬੰਦੀ ਸਿੰਘਾਂ ਦੇ ਪੱਖ ਦੇ ਵਿੱਚ ਆਵਾਜ਼ ਉੱਠਣੀ ਚਾਹੀਦੀ ਹੈ ਜਦਕਿ ਸਰਕਾਰ ਜਿਹੜਾ ਕਿ ਸਿੰਘਾਂ ਦੇ ਹੱਕ ਦੇ ਵਿੱਚ ਨਹੀਂ ਬੋਲ ਰਹੀ ਤੇ ਉੱਥੇ ਹੀ ਉਹਨਾਂ ਦੇ ਮਾਤਾ ਦੀ ਹਾਲਤ ਕਾਫੀ ਨਾਜ਼ੁਕ ਹੈ ਤੇ ਜਦਕਿ ਹੁਣ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਜਾਂ ਰਿਹਾਈ ਜਿਹੜੀ ਕਿ ਜ਼ਰੂਰ ਦੇਣੀ ਚਾਹੀਦੀ ਹੈ ਤੇ ਜਿਸ ਤੋਂ ਬਾਅਦ ਵੀ ਸਰਕਾਰਾਂ ਹੁਣ ਜਗਤਾਰ ਸਿੰਘ ਹਵਾਰਾ ਨੂੰ ਲੈ ਕੇ ਕੋਈ ਵੀ ਗੱਲ ਨਹੀਂ ਕਰਦੀ ਉਹਨਾਂ ਨਜ਼ਰ ਆ ਰਹੀਆਂ ਨੇ ਤੇ ਉਥੇ ਹੀ ਦੂਜੇ ਪਾਸੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਵੀ ਅਪੀਲ ਕੀਤੀ ਗਈ ਸੀ ਤੇ ਹਜੇ ਤੱਕ ਜਿਹੜਾ ਕਿ ਕੋਈ ਜਵਾਬ ਨਹੀਂ ਆਇਆ ਤੇ ਜਿਸ ਤੋਂ ਬਾਅਦ ਹੁਣ ਤਲਵੰਡੀ ਦੇ ਵੱਲੋਂ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਹੋਰ ਕੀ ਕੁਝ ਕਹਿਣਾ ਇਹਨਾਂ ਦਾ ਆਓ ਤੁਹਾਨੂੰ ਸੁਣਾਉਣੇ ਆ ਤਿੰਨ ਧੰਨ ਜਨੇਦੀ ਮਾਓ ਆਏ ਸਫਲ ਸੇ ਪੰਥ ਦੇ ਮਹਾਨ ਯੋਧੇ ਕੌਮ ਦੇ ਲੈਕਸਪੁੱਤ ਦਸਮ ਪਾਤਸ਼ਾਹ ਦੇ ਵਿਸ਼ੇਸ਼ ਥਾਪੜੇ ਵਾਲੇ ਸਿੰਘ ਹਵਾਰਾ ਸਾਹਿਬ ਜੀ ਦੇ ਅੱਜ ਮਾਤਾ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਪਰ ਨਾਲ ਹੀ ਮਨ ਬੜਾ ਦੁਖੀ ਹੈ ਕਿ ਸਿੱਖ ਕੌਮ ਨਾਲ ਇੰਨਾ ਵਿਤਰਾ ਕਿਉਂ ਹੋ ਰਿਹਾ ਜਦ ਕੀਸ਼ ਦੇਸ਼ ਵਿੱਚ ਇਸ ਸੂਬੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਿੱਖ ਨੌਜਵਾਨ ਪਾ ਰਹੇ ਨੇ ਸਿੱਖ ਕੌਮ ਪਾਂਦੀ ਰਹੀ ਹੈ ਭਾਵੇਂ ਉਹ ਖੇਤੀ ਚ ਹੋਵੇ ਸਾਵੇਂ ਬਾਰਡਰ ਤੇ ਸੁਰੱਖਿਆ ਚੋਂ ਪਰ ਸਾਡੇ ਕੌਮ ਦੇ ਅਣਮੋਲ ਹੀਰਿਆਂ ਨੂੰ ਇੰਨਾ ਰੋਲਿਆ ਜਾ ਰਿਹਾ ਹੈ ਪੂਰੀ ਸਜਾਵਾਂ ਕਰਨ ਦੇ ਬਾਵਜੂਦ ਉਹਨਾਂ ਨੂੰ ਰਿਹਾਨ ਨਹੀਂ ਕੀਤਾ ਜਾ ਰਿਹਾ ਬੰਦੀ ਸਿੰਘਾਂ ਨੂੰ ਤੇ ਮੈਂ ਕਹੂੰਗਾ ਮਨੁੱਖਤਾ ਦਾ ਇੱਕ ਮਿਆਨ ਇੰਨਾ ਨੀਚਾ ਕਿਰ ਗਿਆ ਕਾਹਦੀਆਂ ਥੋਡੀਆਂ ਇਹ ਡੈਮੋਕਰੇਸੀਆਂ ਨੇ ਕਾਹਦੀਆਂ ਥੋਡੀਆਂ ਸਰਕਾਰਾਂ ਨੇ ਕਿ ਇੱਕ ਪੁੱਤ ਤੜਫਰੇ ਬੈਠਾ ਜੇਲ੍ਹ 'ਚ ਤੇ ਆਪਦੀ ਮਾਂ ਦੀ ਆ ਕੇ ਸੇਵਾ ਨਹੀਂ ਕਰ ਸਕ ਰਿਹਾ ਵਾਰਾ ਸਾਹਿਬ ਨੇ ਨਾ ਕਦੇ ਬੇਨਤੀ ਸਰਕਾਰਾਂ ਨੂੰ ਕਰਨੀ ਹੈ ਨਾ ਇਹਨਾਂ ਤੇ ਥੱਲੇ ਲਗਣਾ। ਉਹ ਚੜਦੀ ਕਲਾ ਚ ਨੇ ਤੇ ਹਮੇਸ਼ਾ ਹੀ ਚੜਦੀ ਕਲਾ ਚ ਰਹਿਣਗੇ। ਪਰ ਇਹ ਕੌਮ ਦਾ ਫਰਜ ਹੈ ਕਿ ਆਪਾਂ ਉਹਨਾਂ ਦੀ ਆਵਾਜ਼ ਬੁਲੰਦ ਕਰਕੇ ਚੱਕੀਏ। ਸੰਗਤ ਜੀ ਜੇ ਇਹ ਮੌਕਾ ਹਰੇਕ ਤੇ ਆਉਂਦਾ। ਇਹ ਜਿਹੜੇ ਹੁਣ ਸਰਕਾਰਾਂ ਦੇ ਵੱਡੀਆਂ ਕੁਰਸੀਆਂ ਤੇ ਬੈਠੇ ਨੇ ਇਹ ਸਮਾਂ ਥੋੜੇ ਤੇ ਵੀ ਆ ਸਕਦਾ ਹੈ। ਇਹ ਨਾ ਸੋਚਿਓ ਕਿ ਇਹ ਸਦਾ ਹੀ ਰਾਜ ਰਹਿਣੇ ਨੇ। ਰਾਜ ਨੇਚਰਲ ਸਦਾ ਗੁਰੂ ਦਾ ਗੁਰੂ ਦੀ ਫੌਜ ਦਾ ਇਸ ਕਰਕੇ ਇਸ ਨੂੰ ਚੇਤਾਵਨੀ ਵੀ ਲੈ ਲਿਓ ਤੇ ਬੇਨਤੀ ਵੀ ਕਰਦਾ ਮੈਂ ਤੁਹਾਡੇ ਚਰਨਾਂ ਅ ਸਾਰਿਆਂ ਦੇ ਸਰਕਾਰਾਂ ਨੂੰ ਜਿੱਥੇ ਚੇਤਾਵਨੀ ਹੈ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਇਕਜੁੱਟ ਹੋ ਕੇ ਇਹ ਮੌਕਾ ਸੰਭਾਲੀਏ ਮਾਤਾ ਜੀ ਦੀ ਸਿਹਤ ਨਾਜ਼ੁਕ ਹੈ ਤੇ ਇਹ ਪੂਰੀ ਲੱਕ ਬਣ ਕੇ ਕੋਸ਼ਿਸ਼ ਕਰੀਏ ਕਿ ਘਟੋ ਘਟ ਜੇ ਆਪਾ ਆਪਣੇ ਬੰਦੀ ਸਿੰਘਾਂ ਨੂੰ ਇਨਸਾਫ ਨਹੀਂ ਦਿਵਾ ਸਕਦੇ ਤਾਂ ਘਟੋ ਘਟ ਉਹ ਆ ਕੇ ਆਪਣੇ ਮਾਤਾ ਜੀ ਦੇ ਜਿਹੜੇ ਆ ਔਖਾ ਸਮਾਂ ਚੱਲ ਰਿਹਾ ਉਹ ਚਾਕੇ ਉਹਨਾਂ ਦੀ ਸੇਵਾ ਕਰ ਸਕਣ ਮੈਂ ਨਾਲ ਹੀ ਬੇਨਤੀ ਕਰਦਾ ਹਾਂ ਦਿੱਲੀ ਸਰਕਾਰ ਨੂੰ ਹੋਮ ਮਿਨਿਸਟਰ ਜਿਹੜੇ ਸੂਤ ਸਾਹਿਬ ਨੇ ਤੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਕਿਉਂਕਿ ਇਹ ਜੋ ਰੈਸਟ੍ਰਿਕਸ਼ਨ ਜਿਹੜੀ ਜਿੱਥੇ ਜਗਤਾਰ ਸਿੰਘ ਅਵਾਰਾ ਜੀ ਜੇਲ੍ਹ ਚ ਨੇ ਜਿਹੜੇ ਭਾਈ ਸਾਹਿਬ ਉਹ ਦਿੱਲੀ ਸਰਕਾਰ ਦੇ ਹੇਠ ਇਸ ਕਰਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸ ਚੀਜ਼ ਦਾ ਬਦਲਾ ਲੈ ਰਹੇ ਹੋ ਸਿੱਖ ਕੌਮ ਨਾਲ ਕਿ ਤੁਹਾਡੇ ਦਿਲਾਂ 'ਚ ਜ਼ਰਾ ਜਿਹੀ ਉੱਚ ਜਿੰਨੇ ਸਿੱਖ ਭਾਈ ਬੈਠੇ ਆ ਸਰਦਾਰ ਮਨਜੀਤ ਸਿੰਘ ਸਿਰਸਾ ਬੈਠੇ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਲੋਕਲ ਬੈਠੀ ਆ ਉਹਨਾਂ ਨੂੰ ਕਹੂੰਗਾ ਉਹ ਤੇ ਯਤਨ ਤੇਜ ਕਰੋ ਇਕਜੁੱਟ ਹੋ ਕੇ ਉਹਨਾਂ ਨੂੰ ਮਿਲੋ ਤੇ ਇਸ ਚੀਜ਼ ਨੂੰ ਸਫਲ ਕਰੋ ਸਾਡੇ ਪਾਰਟੀ ਦੇ ਪ੍ਰਧਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਿੱਦਣ ਇੱਥੇ ਆ ਕੇ ਗਏ ਮਾਤਾ ਜੀ ਨੂੰ ਮਿਲ ਕੇ ਜਾਂਦੇ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਤੇ ਚਿੱਠੀ ਲਿਖ ਕੇ ਕਿਹਾ ਕਿ ਸਮੂੱਚੇ ਬੰਦੀ ਸਿੰਘਾਂ ਨੂੰ ਰਿਹਾਇਆ ਕੀਤਾ ਜਾਵੇ ਤੇ ਅੱਜ ਉਹਨਾਂ ਦੇ ਦੇਸ਼ਾਂ ਨਿਰਦੇਸ਼ਾਂ ਅਨੁਸਾਰ ਹੀ ਅੱਜ ਸਮੂੱਚੀ ਸੰਗਤ ਇੱਥੇ ਆਈ ਹੈ ਤੇ ਜੋ ਵੀ ਅਸੀਂ ਸਹਿਯੋਗ ਭਾਈ ਸਾਹਿਬ ਦੇ ਪਰਿਵਾਰ ਸਾਰੇ ਨਾਲ ਸਾਥੀ ਖੜੇ ਨੇ ਜਿਸ ਪ੍ਰਕਾਰ ਦਾ ਵੀ ਅਸੀਂ ਸਹਿਯੋਗ ਕਰ ਸਕਦੇ ਹਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜੇ ਆਂ ਪਰ ਮੈਂ ਨਾਲ ਹੀ ਫੇਰ ਬੇਨਤੀ ਕਰਦਾ ਹਾਂ ਪੂਰ ਜ਼ੋਰ ਦਿੱਲੀ ਸਰਕਾਰ ਨੂੰ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਤੋਂ ਤਾਂ ਕੋਈ ਉਮੀਦ ਹੀ ਨਹੀਂ ਹੈ ਸਾਨੂੰ ਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਤੁਸੀਂ ਆਪਦੀ ਜ਼ਿੰਮੇਵਾਰੀ ਸੰਭਾਲੋ ਤੇ ਇਸ ਚੀਜ਼ ਨੂੰ ਹਕੀਕਤ ਬਣਾਓ ਤੇ ਆ ਕੇ ਸਭ ਤੋਂ ਪਹਿਲਾਂ ਤਾਂ ਮਾਤਾ ਜੀ ਦੀ ਸਾਰ ਲਓ ਇਹ ਮਾਂ ਉਹ ਮਾਂ ਜਿਨੇ ਇਹੋ ਜਿਹਾ ਸ਼ੇਰ ਜੰਮਿਆ ਜਿਨੇ ਆਉਣ ਵਾਲੇ ਸਮੇਂ 'ਚ ਇਕੱਲੇ ਹੁਣ ਤੱਕ ਨਹੀਂ ਆਉਣ ਵਾਲੇ ਸਮੇਂ 'ਚ ਕਈ ਸਿੱਖ ਪੰਥ ਦੀ ਪੀੜ੍ਹੀਆਂ ਨੂੰ ਸੇਧ ਦਿੱਤੀ